ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦਰਸ਼ਕ ਵੀਰਾਂ ਨੂੰ, ਭੈਣ ਭਰਾਵਾਂ ਨੂੰ, ਹਨਾ। ਤੇ ਅੱਜ ਆਪਾਂ ਨਾ ਪਹੁੰਚੇ ਸੀਗੇ ਸਰਹੰਦ ਸ਼ਹਿਰ ਆ, ਜਿੱਥੇ ਕਿ ਆਪਾਂ ਨੇ ਇੱਕ ਨਵੀਂ ਚੀਜ਼ ਦੇਖੀ ਆ, ਰੇਂਜਰ ਸਾਈਕਲ। ਤੇ ਇੱਕ ਆਪਣਾ ਇਹ ਬੇਟਾ ਆਪਣੇ ਨਾਲ, ਬੱਚਾ ਛੋਟਾ ਜਿਹਾ ਹੈਗਾ।
ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਬੇਟਾ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸ਼ਰਨ ਹੈ ਜੀ।
ਸਰਨ।
ਹਾਂਜੀ।
ਅੱਛਾ ਜੀ, ਤੇ ਸਾਈਕਲ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਤਿਆਰ ਕਰੀਏ? ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਤੁਹਾਨੂੰ ਦਿਖਾਣਾ ਸਾਈਕਲ, ਤੇ ਪਹਿਲਾਂ ਇਹਨਾਂ ਨਾਲ ਵੀ ਥੋੜੀ ਮੋਟੀ ਗੱਲਬਾਤ ਕਰ ਲਈਏ। ਸਰਨ ਸਿੰਘ ਜੀ।
ਹਾਂਜੀ।
ਅੱਛਾ, ਆਪਣੇ ਕੀ ਲੱਗਦੇ ਤੁਹਾਡੇ ਜੀ ਇਹ?
ਮੇਰੇ ਦਾਦਾ ਜੀ।
ਇਹ ਦਾਦਾ ਜੀ, ਨਾਮ ਕੀ ਹੈ ਤੁਹਾਡਾ ਜੀ?
ਸੇਵਾ ਰਾਮ ਜੀ।
ਸੇਵਾ ਰਾਮ। ਅੱਛਾ ਜੀ। ਆਹ ਮਾੜੇ ਆਇਓ ਵੀਰ ਜੀ ਅੱਗੇ। ਹਾਂਜੀ, ਫੋਰਮੈਨ ਸਾਹਿਬ ਨੇ ਜਿਹਨਾਂ ਨੇ ਸਾਈਕਲ ਤਿਆਰ ਕਰਿਆ, ਫੋਰਮੈਨ ਸਾਹਿਬ ਇਲੈਕਟ੍ਰੀਸ਼ਨ ਨੇ ਇਹ, ਜਿਨ੍ਹਾਂ ਨੇ ਆਪਣੇ ਦਿਮਾਗੀ ਕਾਢ ਦੇ ਨਾਲ ਸਾਈਕਲ ਤਿਆਰ ਕਰਿਆ ਏ। ਹਾਂਜੀ ਫੋਰਮੈਨ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ ਜੀ?
ਸੁੱਖੀ ਰੰਧਾਵਾ ਜੀ।
ਸੁੱਖੀ ਰੰਧਾਵਾ। ਅੱਛਾ ਜੀ, ਆ ਜਾਓ ਫਿਰ ਆਪਾਂ ਵੀਡੀਓ 'ਚ ਨਾਲ ਜੁੜੋ, ਆਪਾਂ ਦਿਖਾਉਂਦੇ ਹਾਂ ਤਾਂ ਰੇਂਜਰ ਸਾਈਕਲ। ਸਾਈਕਲ ਬਹੁਤ ਦੇਖੇ ਹੋਣਗੇ ਤੁਸੀਂ। ਆਹ ਦੇਖੋ, ਇੰਗਲੈਂਡ ਦਾ ਝੰਡਾ ਲਾਇਆ ਵਾ ਤੇ ਹਾਰਨ ਵੀ ਕਾਫੀ ਵੱਡੇ ਲਾਏ ਹੋਏ ਨੇ। ਹੈਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਵੱਡਾ ਰਹਿ ਗਿਆ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਆਹ ਦੇਖੋ ਜੀ, ਬੈਟਰੀ ਲਾਈ ਹੋਈ ਆ, ਅਮਰੋਨ ਕੰਪਨੀ ਦੀ ਬੈਟਰੀ। ਬੈਟਰੀਆਂ ਵੀ ਦੋ ਨੇ, ਹੈਂ, ਦੋ ਬੈਟਰੀਆਂ, ਡਬਲ ਬੈਟਰੀਆਂ ਲਾਈ ਹੋਏ ਨੇ। ਹਾਂਜੀ, ਤੇ ਆਹ ਦੇਖੋ।
ਪਿੱਛੇ ਨੰਬਰ ਪਲੇਟ।
ਅੱਛਾ, ਨੰਬਰ ਪਲੇਟ ਤੇ ਕੀ ਲਿਖਿਆ ਹੋਇਆ? ਜਿਉਂਦਿਆਂ ਰਹਿਣ ਉਹ ਅੱਖਾਂ ਜਿਨ੍ਹਾਂ ਵਿੱਚ ਅਸੀਂ, ਹਾਂ, ਕਹਿੰਦਾ ਜਿਉਂਦੀਆਂ ਰਹਿਣ ਉਹ ਅੱਖਾਂ ਜਿਨ੍ਹਾਂ ਵਿੱਚ ਅਸੀਂ ਰੜਕਦੇ ਹਾਂ। ਅੱਛਾ।
ਲਾਈਟ ਚਲਾ ਲਾਂ ਜੀ?
ਸਭ ਕੁਝ ਕਹਾਂਗੇ, ਦੱਸਾਂਗੇ, 2 ਮਿੰਟ ਕਾਹਲੀ ਨਾ ਕਰ। ਆਹ ਦੇਖੋ, ਰੇਂਜਰ ਸਾਈਕਲ ਆ ਗੇਅਰਾਂ ਵਾਲਾ ਹੈ, ਡਿਸਕ ਬ੍ਰੇਕਾਂ ਨੇ ਤੇ ਟਾਇਰ ਵੀ ਬਹੁਤ ਚੌੜੇ ਟਾਇਰ ਨੇ ਪਾਏ ਹੋਏ ਹੈ। ਦੇਖੋ ਜੀ, ਲਾਈਟਾਂ ਵੀ ਬਹੁਤ ਵਧੀਆ ਲਾਈਆਂ ਹੋਈਆਂ ਨੇ, ਆਪਾਂ ਸਾਰਾ ਕੁਝ ਦਿਖਾਵਾਂਗੇ, ਹਾਰਨ ਵੀ ਵੱਜਦੇ ਦਿਖਾਵਾਂਗੇ ਵੀਡੀਓ ਵਿੱਚ। ਆਹ ਦੇਖੋ, ਸੁੱਚਾਂ ਲਾਈਆਂ ਹੋਈਆਂ ਨੇ। ਤੇ ਸਾਈਕਲ ਬਹੁਤ ਵਧੀਆ ਤਿਆਰ ਕੀਤਾ ਹੋਇਆ ਆਪਣੇ ਤਰੀਕੇ ਦੇ ਨਾਲ ਬਾਈ ਨੇ। ਤੇ ਕਹਿੰਦੇ ਜਿਹੜੇ ਸੜਦੇ ਨੇ, ਜਿਉਂਦੇ ਰਹਿਣ ਉਹ ਅੱਖਾਂ ਜਿਨ੍ਹਾਂ ਵਿੱਚ ਅਸੀਂ ਰੜਕਦੇ ਆਂ, ਜਿਨ੍ਹਾਂ ਵਿੱਚ ਅਸੀਂ ਰੜਕਦੇ ਆਂ, ਜਿਉਂਦੀਆਂ ਰਹਿਣ ਅੱਖਾਂ, ਹੈਂ। ਤੇ ਜੇ ਡਿੱਗ ਜਾਵੇ ਸਾਈਕਲ, ਉਸ ਤੋਂ ਵੀ ਆਹ ਲਾਇਆ ਹੋਇਆ ਜਿਹੜਾ ਕਿ ਨਾਲ ਵੀ ਬਚਾਓ ਰਹੇ ਸਾਈਕਲ ਦਾ, ਹੈ। ਠੀਕ ਆ, ਸਟੰਟ ਕਰਦਾ ਹੋਊਗਾ ਛੋਟੇ ਮੋਟੇ, ਹੈ, ਸਿੱਖਣ ਵਾਲੇ, ਹੈ। ਠੀਕ ਆ। ਤੇ ਹਾਰਨ ਦੇਖੋ ਜੀ, ਕਾਫੀ ਵੱਡੇ ਹਾਰਨ ਲਾਏ ਹੋਏ ਨੇ, ਦੋ ਬੈਟਰੀਆਂ ਨੇ ਜਿਹੜੀਆਂ ਚਲਾਉਂਦੀਆਂ ਨੇ ਇਸ ਨੂੰ, ਹਾਰਨ ਨੂੰ, ਹੈ। ਤੇ ਆਹ ਲਾਈਟਾਂ ਦਿਖਾਇਓ ਪਰ ਮਾੜਾ ਜਿਹਾ ਔਨ ਕਰਕੇ ਲਾਈਟਾਂ ਨੂੰ। ਅੱਛਾ ਜੀ, ਆਹ ਦੇਖੋ, ਇਸ ਦੇ ਨੀਚੇ ਵੀ ਲਾਈਟ ਆ ਇੱਕ, ਦੇਖੋ ਕਿੰਨੇ ਵਧੀਆ ਕਲਰ ਨੇ ਉਸ ਦੇ ਵਿੱਚ, ਹੈ। ਅੱਛਾ ਜੀ, ਆਹ ਨੀਚੇ ਵਾਲੀ ਲਾਈਟ ਆ, ਅੱਗੇ ਵਾਲੀ ਚਲਾਇਓ। ਆਹ ਦੇਖੋ ਜੀ, ਆ ਵੀ ਬਲਿੰਕ ਕਰਦੀ ਆ, ਕਾਫੀ ਕਲਰ ਨੇ ਇਸ ਦੇ ਵਿੱਚ, ਜਿਵੇਂ ਕਿ ਯੈਲੋ, ਵਾਈਟ ਹੈ। ਤਾਂ ਦੇਖੋ ਜੀ, ਕਈ ਰੰਗ ਨੇ ਇਸ ਦੇ ਨੀਚੇ ਵੀ। ਹਾਂਜੀ, ਕਈ ਕਈ ਕਲਰ ਨੇ ਇਸ ਦੇ ਵਿੱਚ। ਦੇਖੋ ਜੀ, ਕਮਾਲ ਹੀ ਕਰੀ ਵੀ ਆ ਬਾਈ ਨੇ, ਹੈ ਛੋਟੇ ਨੇ ਤਾਂ ਇਹ ਸਾਈਕਲ ਦੀ। ਦੇਖੋ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਵਾਕਈ ਕਮਾਲ ਕੀਤੀ ਹੋਈ ਆ। ਰੀਜਨਲ ਸਾਈਕਲ ਤਿਆਰ ਕਰਿਆ ਹੋਇਆ ਸੁੱਖੀ ਰੰਧਾਵੇ ਨੇ। ਰੇਂਜਰ ਸਾਈਕਲ ਆ, ਚੌੜੇ ਟਾਇਰ ਨੇ ਪਾਏ ਹੋਏ ਵਿੱਚ, ਬਹੁਤ ਕਮਾਲ ਕੀਤੀ ਹੋਈ ਆ ਰੀਜਨਲ ਲਾ ਕੇ ਸਾਈਕਲ ਨੂੰ ਹੈ। ਦੇਖੋ, ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੈਗਾ। ਆਹ ਦੇਖੋ, ਕਾਫੀ ਵੱਡੇ ਹਾਰਨ ਲਗਾਏ ਹੋਏ ਨੇ ਛੋਟੇ ਵੀਰ ਨੇ। ਆਹ ਦੇਖੋ ਜੀ, ਸ਼ੌਂਕ ਆ ਹੈ, ਸ਼ੌਂਕ ਇਹੋ ਜਿਹਾ ਪਾਲੋ ਜਿਹੜੇ ਆਪਾਂ ਦੇਖੋ ਜੀ, ਅੱਜ ਕੱਲ੍ਹ ਆਪਾਂ ਨਸ਼ਿਆਂ ਤੋਂ ਵੀ ਦੂਰ ਰਹੀਏ ਬੱਚੇ, ਹੈ ਨਾ ਜੀ? ਕਿ ਝੂਠ ਜੀ ਗੱਲ?
ਹਾਂਜੀ।
ਹਾਂ, ਕਿਹੜੀ ਕਲਾਸ ਚ ਪੜ੍ਹਦੇ ਹੋ ਬੇਟਾ ਤੁਸੀਂ?
ਮੈਂ ਜੀ 7 ਚੋਂ ਪੜ੍ਹਦਾ ਜੀ।
7th class ਚ। ਅੱਛਾ, ਵਧੀਆ ਰਿਜ਼ਲਟ ਆਇਆ?
ਹਾਂਜੀ ਜੀ।
ਅੱਛਾ, ਵਧੀਆ, ਚੰਗੀ ਗੱਲ ਆ। ਤੇ ਮਨ ਵਿੱਚ ਵਿਚਾਰ ਆਇਆ ਵੀ ਸਾਈਕਲ ਵਧੀਆ ਬਣਾਈਏ ਹੈ। ਆਹ ਦੇਖੋ ਜੀ, ਕਿੰਨੇ ਵਧੀਆ ਲਾਈਟਾਂ ਜਗਦੀਆਂ ਨੇ। ਮਾੜੇ ਜਿਹੇ ਫਿਰ ਹਾਰਨ ਦਿਖਾਓ ਜਾ ਕੇ, ਜ਼ਿਆਦਾ ਟਾਈਮ ਨਹੀਂ ਵਜਾਉਣਾ ਆਪਾਂ ਨੇ। ਅੱਛਾ, ਆਹ ਦੇਖੋ ਹਾਰਨ, ਟੀ ਵਾਲੇ ਹਾਰਨ, ਜ਼ਿਆਦਾ ਨਹੀਂ ਵਜਾਉਂਦੇ ਗੇ ਬਾਜ਼ਾਰ ਵਿੱਚ, ਹੈ ਨਾ?
ਨਹੀਂ, ਹਾਂਜੀ।
ਹਾਂ, ਵਜਾਉਣੇ ਨਹੀਂ ਗੇ। ਹਾਂ, ਇੱਕ ਸ਼ੌਂਕ ਨੂੰ ਲਾਏ ਹੋਏ ਨੇ। ਹਾਂ, ਇਹਨੂੰ ਸਭ ਪਤਾ, ਕਹਿੰਦਾ ਚਲਾਉਣਾ ਇਸ ਦਾ ਹਾਰਨਾਂ ਦਾ। ਕਹਿੰਦਾ ਜੀ ਅੰਕਲ ਜੀ ਸ਼ੌਂਕ ਨਾਲ ਲਾਏ ਹੋਏ ਨੇ, ਠੀਕ ਹੈ, ਵੀ ਅਸੀਂ ਵਜਾਉਂਦੇ ਘੱਟ ਆ ਇਸ ਨੂੰ, ਵਜਾਉਣੇ ਵੀ ਘੱਟ ਹੀ ਜਾਂਦੇ ਨੇ, ਕਿਸੇ ਨੂੰ ਡਿਸਟਰਬ ਨਹੀਂ, ਹੈ ਨਾ। ਬਾਕੀ ਵਧੀਆ ਚੀਜ਼ ਬਣਾਈ। ਦੇਖੋ, ਲਾਈਟਾਂ ਕਈ ਲਾਈਆਂ ਨੇ ਹੈ। ਆਹ ਅਲੱਗ ਲਾਈਟਾਂ ਲਾਈਆਂ ਹੋਈਆਂ ਨੇ ਤੇ ਆਹ ਅਲੱਗ ਲਾਈਟਾਂ ਲਾਈਆਂ ਨੇ। ਤੇ ਇਹਨਾਂ ਨੂੰ ਇੱਕ ਇੱਕ ਕਲਰ ਕਰ ਦਿਓ, ਵਾਈਟ ਕਰ ਦਿਓ ਇਹਨਾਂ ਨੂੰ ਲਾਈਟਾਂ ਨੂੰ, ਇੱਕ ਫੰਕਸ਼ਨ ਕਰ ਦਿਓ। ਆਹ ਦੇਖੋ, ਜੇ ਤੁਸੀਂ ਵਾਈਟ ਕਲਰ ਕਰਨੀ ਹੈ, ਕਾਫੀ ਰੋਸ਼ਨੀ ਆ, ਅੱਗੇ ਜਾਂਦੀ ਹੈ। ਦੇਖੋ, ਬਹੁਤ ਕਾਫੀ ਦੂਰ ਤੱਕ ਜਾਂਦੀ ਹੈ ਰੋਸ਼ਨੀ। ਅੱਛਾ, ਆਹ ਮਾੜੀਆਂ ਲਾਈਟਾਂ ਦੁਬਾਰਾ ਦਿਖਾਓ, ਕਿਵੇਂ ਚੇਂਜ ਹੁੰਦੀਆਂ ਨੇ ਇਹ। ਇੱਥੇ ਸੁੱਚ ਲਾਈ ਹੋਈ ਹੈ, ਠੀਕ ਆ, ਇੱਥੋਂ ਚੇਂਜ ਹੁੰਦੀਆਂ ਨੇ। ਅੱਛਾ, ਦੇਖੋ ਕਿੰਨੇ ਕਲਰ ਚੇਂਜ ਹੁੰਦੇ ਨੇ। ਕਈ ਤਰ੍ਹਾਂ ਦੀ ਤਿਰੰਗੀ, ਸੱਤ ਰੰਗੇ ਰੰਗ ਨੇ ਇਸ ਦੇ ਵਿੱਚ, ਜਿਵੇਂ ਸੱਤ ਰੰਗੀ ਪੀਂਘ ਚੜ੍ਹਦੀ ਹੁੰਦੀ ਹੈ ਨਾ। ਹਾਂ, ਬਾਪੂ ਜੀ ਹੱਸ ਪਏ ਨਾ, ਜਾਣਦੇ ਨੇ ਜਿਵੇਂ ਚੜ੍ਹਦੀ ਹੁੰਦੀ ਹੈ ਜਦੋਂ ਬੱਦਲਾਂ ਵਿੱਚ, ਕਹਿੰਦੇ ਸੱਤ ਰੰਗੀ ਪੀਂਘ ਚੜ੍ਹਦੀ ਆ, ਮੀਂਹ ਪੈਣ ਦਾ ਸੰਕੇਤ ਹੁੰਦਾ ਉਸ ਸਮੇਂ, ਹਨਾ? ਉਸ ਤਰ੍ਹਾਂ ਦੇ ਸੱਤ ਰੰਗੇ ਕਲਰ ਨੇ ਹੈ ਨਾ ਇਸ ਦੇ ਵਿੱਚ। ਆਹ ਦੇਖੋ, ਆਹ ਤਾਰਾਂ ਵੀ ਕਾਫੀ ਪਾਈਆਂ ਨੇ ਇਸ ਦੇ ਵਿੱਚ, ਆਹ ਨਾਲ ਦੀਆਂ ਨੇ ਨਾ ਰੈੱਡ। ਹਾਂ, ਗੇਅਰਾਂ ਵਾਲੀਆਂ। ਪਰ ਕਿੱਥੇ ਕਿੱਥੇ ਘੁਮਾਇਆ ਸਾਈਕਲ ਆ?
ਅਜੇ 2-3 ਦਿਨ ਹੋਏ ਨੇ ਨਵਾਂ ਲਿੱਤੇ ਨੂੰ।
ਅੱਛਾ। ਅੱਛਾ।
ਤਿਆਰ ਕਰਾ ਰਹੇ, ਜਨਮ ਦਿਨ ਤੇ ਲਿੱਤਾ।
ਅੱਛਾ। ਕਿੰਨੇ ਦਾ ਆਇਆ ਸੀ ਜਨਮ ਦਿਨ ਤੇ?
ਹਾਂਜੀ, ਇਹਨੂੰ 12,000 ਦਾ ਲਿੱਤਾ ਸੀ ਅਸੀਂ।
ਅੱਛਾ, 12,000 ਦਾ ਸਾਈਕਲ ਲਿਆ। ਬਾਕੀ ਕਿੰਨਾ ਖਰਚਾ ਆ ਗਿਆ ਉੱਪਰ ਇਸ ਦੇ?
ਹੁਣ ਅਸੀਂ ਇਹਦਾ 2000 ਦੀ ਤਾਂ ਹੋਰ ਲੈ ਲਿਆ।
ਅੱਛਾ।
3000 ਦਾ, ਬਾਕੀ 3-4000 ਦਾ ਪੈਨਲ ਆਇਆ।
ਫਿਰ ਬੈਟਰੀਆਂ ਵੀ ਹੋ ਗਈਆਂ।
ਲੈ ਕੇ ਰੱਖਿਆ ਸੀ।
ਬੈਟਰੀ ਕਿੰਨੇ ਦੀ ਲੱਗੀ ਫਿਰ?
ਬੈਟਰੀ ਆ ਜਿਹੜੀ ਛੋਟੀ ਵਾਲੀ ਆ।
ਹਾਂ।
ਆ 1200 ਦੀ ਆ।
ਹਾਂ ਹਾਂ।
ਤੇ ਆ 1500 ਦੀ ਆ ਨੀਚੇ।
ਇਹ 4-5 5 ਐਂਪੀਅਰ ਦੀਆਂ ਬੈਟਰੀਆਂ ਨੇ ਨਾ?
ਨਹੀਂ ਨਹੀਂ ਜੀ, ਆ 7.5 ਦੀ ਆ।
ਅੱਛਾ, ਇਹ 7.5 ਐਂਪੀਅਰ ਦੀ ਆ। ਅੱਛਾ, ਦੂਸਰੀ 12 ਐਂਪੀਅਰ ਦੀ ਆ।
12 ਐਂਪੀਅਰ।
ਅੱਛਾ, ਕਾਫੀ ਵੱਡੀਆਂ ਬੈਟਰੀਆਂ ਲਾਈ ਹੋਏ ਨੇ ਛੋਟੇ ਨੇ ਇਸ ਦੇ ਉੱਪਰ। ਦੇਖੋ ਦਰਸ਼ਕ ਵੀਰੋ, ਐਂਪੀਅਰ ਹੁੰਦੀ ਆ ਬੈਟਰੀ ਇੱਕ, ਜਿਹੜੀ ਆਪਾਂ ਮੋਟਰਸਾਈਕਲਾਂ ਦੇ ਵਿੱਚ ਆਪਾਂ ਆਮ ਬੈਟਰੀ ਕਹਿੰਦੇ ਆ, 2.5 ਐਂਪੀਅਰ ਤੋਂ ਸਟਾਰਟ ਹੁੰਦੀ ਆ ਨਾ ਛੋਟੇ ਮੋਟਰਸਾਈਕਲ ਦੇ। ਹਾਂ, 2.5 ਤੋਂ ਫਿਰ 5 ਆ ਜਾਂਦੀ ਆ, ਵੱਡੀ ਆ ਸਾਰਾ 4, 5।
5 ਤੋਂ ਉੱਤੇ ਨਹੀਂ।
ਹਾਂ, ਇਹ 7.5 ਐਂਪੀਅਰ ਆ, ਫਿਰ ਤਾਂ ਹੀ ਇਹਦੇ ਲਾਈਟਾਂ ਵਧੀਆ ਚੱਲਦੀਆਂ ਨੇ ਨਾ ਇਸ ਦੇ ਉੱਪਰ। ਫਿਰ ਇਹਨੂੰ ਚਾਰਜ ਵੀ ਕਰਦੇ ਹੋਵੋਗੇ ਤੁਸੀਂ?
ਇਨਵਰਟਰ ਤੇ ਕਰਦੇ ਹਾਂ।
ਅੱਛਾ, ਇਨਵਰਟਰ ਤੇ ਚਾਰਜ ਕਰਦੇ ਹੋ, ਹੈਂ? ਠੀਕ ਆ। ਫਿਰ ਮਨ ਵਿੱਚ ਆ ਗਿਆ ਖਿਆਲ ਵੀ ਲਾਈਟਾਂ ਲਾਈਏ ਸਾਈਕਲ ਪਰ, ਹੈਂ?
ਉਹ ਨਹੀਂ, ਅੱਛਾ। ਮੈਨੂੰ 2-3 ਸਾਲ ਦਾ ਸ਼ੌਂਕ ਸੀ।
ਅੱਛਾ।
ਮੈਂ ਚੌੜੇ ਟਾਇਰਾਂ
ਫਿਰ ਸ਼ੌਂਕ ਤੁਹਾਡਾ ਕਿਹਨੇ ਪੂਰਾ ਕਰਿਆ ਇਹ?
ਸ਼ੌਂਕ ਮੇਰੇ ਦਾਦਾ ਜੀ ਨੇ ਕੀਤਾ।
ਅੱਛਾ, ਦਾਦਾ ਜੀ ਖੜੇ ਨਾਲ। ਆਜੋ ਫਿਰ ਦਾਦਾ ਜੀ, ਫਿਰ ਸ਼ੌਂਕ ਪੂਰਾ ਕਰਤੇ ਫਿਰ ਪੋਤੇ ਦਾ, ਹੈ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਫਿਰ ਪੋਤਾ ਖੁਸ਼ ਹੁੰਦਾ ਕਿਵੇਂ ਲੱਗਦਾ ਤੁਹਾਨੂੰ?
ਹਾਂ, ਬਹੁਤ ਵਧੀਆ ਲੱਗਦਾ ਜੀ।
ਅੱਛਾ, ਪਿਆਰ ਆ ਦੇਖੋ।
ਇਹਨਾਂ ਵਾਸਤੇ ਕਰਦੇ।
ਦਾਦੇ ਪੋਤੇ ਦਾ ਕਿੰਨਾ ਪਿਆਰ ਆ ਨਾ ਜੀ। ਹਾਂ, ਦਾਦੇ ਪੋਤੇ ਦਾ ਦੇਖੋ ਕਿੰਨਾ ਪਿਆਰ ਆ। ਕਹਿੰਦਾ ਮੈਨੂੰ ਜਨਮ ਦਿਨ ਤੇ ਮੇਰੇ ਦਾਦੇ ਨੇ ਸਾਈਕਲ ਦਵਾਇਆ ਜੀ, ਇਹ 12,000 ਦਾ ਸਾਈਕਲ ਲਿਆਂਦਾ ਏ।
ਹੁਣੇ 29 ਤਰੀਕ।
ਹਾਂ, ਦੇਖੋ ਜੀ, ਪਰ ਦਾਦਾ ਜੀ ਕਹਿੰਦੇ 4-5 ਹਜ਼ਾਰ ਦੇ ਤੇ ਪਰ ਅਸੀਂ ਹੋਰ ਲਾਤੇ ਉੱਪਰ, 1000 ਰੁਪਏ ਦੇ ਹੌਰਨ ਲੱਗ ਗਏ, ਹੈਂ? ਪਰ ਲਾਈਟਾਂ ਹੋ ਗਈਆਂ, ਲਾਈਟਾਂ ਪਰ ਵੀ ਮੈਨੂੰ ਲੱਗਦਾ ਕਿੰਨੇ ਦੀਆਂ ਲਾਈਟਾਂ ਲੱਗ ਗਈਆਂ ਯਾਰ?
ਸਾਰਾ ਯਾਨੀ ਕਿ 3000 ਦਾ ਸਮਾਨ ਲੱਗਿਆ ਜੀ ਦੁਬਾਰਾ।
ਅੱਛਾ।
ਬੈਟਰੀ ਬੂਟਰੀਆਂ ਪਹਿਲਾਂ ਦੀਆਂ ਪਈਆਂ ਸਾਡੇ ਕੋਲ।
ਜਿਹੜਾ ਹੁਣ ਨਵਾਂ ਨਵਾਂ ਲਾਇਆ 3000 ਦਾ, ਬਾਕੀ 4-5 ਹਜ਼ਾਰ ਦਾ ਪਹਿਲਾਂ ਲੈ ਕੇ ਰੱਖਿਆ।
ਹਾਂ, ਜਾਣੀ ਕਿ ਜਿਹੜੇ ਬੈਟਰੀਆਂ ਵੀ 3000 ਦੇ ਗੇੜ ਬੈਟਰੀਆਂ ਹੋ ਗਈਆਂ।
ਬੈਟਰੀ 3000।
3000 ਦੇ ਗੇੜ ਤੇ ਬੈਟਰੀਆਂ ਹੋ ਗਈਆਂ।
ਲੈ ਕੇ ਰੱਖਿਆ ਸੀ, ਘਰ ਵੀ ਪਿਆ ਸੀ।
5-6 ਹਜ਼ਾਰ ਰੁਪਏ ਹੋਰ ਲੱਗ ਗਿਆ ਉੱਪਰ।
ਹਾਂਜੀ, ਹਾਂਜੀ।
ਅੱਛਾ, ਇਹ ਤੁਹਾਨੂੰ ਜਾਣੀ ਕਿ ਸਾਈਕਲ ਇਹ ਹੁਣ ਇਹ 12,000 ਹੋ ਗਿਆ, 15-16 ਹਜ਼ਾਰ ਪੈ ਗਿਆ ਨਾ ਜੀ?
ਹਾਂਜੀ, 15,000, 15-16 ਹਜ਼ਾਰ।
ਪ੍ਰੈਸ਼ਰ ਵਾਲਾ ਹੌਰਨ।
ਅੱਛਾ, ਪ੍ਰੈਸ਼ਰ ਵਾਲਾ। ਅੱਛਾ, ਹਾਲੇ ਕਹਿੰਦੇ ਪ੍ਰੈਸ਼ਰ ਵਾਲਾ ਹੌਰਨ ਲਾਉਣਾ, ਪਰ ਆਪਾਂ ਹੋਰ ਵੀਡੀਓ ਬਣਾ ਦਾਂਗੇ ਅਲੱਗ ਇਸ ਦੀ ਨਾ। ਆ ਦੇਖੋ, ਪਰ ਵਜਾਉਣਾ ਘੱਟ ਆ, ਠੀਕ ਆ, ਸ਼ੌਂਕ ਨਾਲ ਲਾਓ, ਚੀਜ਼ ਸ਼ੌਂਕ ਨਾਲ ਤਿਆਰ ਕਰਨੀ ਆ, ਡਿਸਟਰਬ ਨਾ ਕਰਿਓ ਕਿਸੇ ਨੂੰ, ਹਨਾ?
ਹਾਂਜੀ।
ਹਾਂ, ਆਪਾਂ ਵੀਡੀਓ ਕਰਦੇ ਰਹਾਂਗੇ ਤੁਹਾਡੀ ਬਾਕੀ, ਠੀਕ ਆ। ਇੰਸਟਾਗ੍ਰਾਮ ਤੇ ਹੈਗਾ ਤੇਰਾ ਕੋਈ ਚੈਨਲ? ਕੀ ਨਾਮ ਹੈ ਚੈਨਲ ਦਾ ਇੰਸਟਾਗ੍ਰਾਮ ਤੇ?
PB23 ਵਾਲੇ।
PB23 ਵਾਲੇ। ਅੱਛਾ।
ਆਈਡੀ ਬਣਾਈ ਇਹਦੀ।
ਹੋਰ ਕੀ ਆ ਨਾਂ ਆਈਡੀ ਦਾ, PB23 ਵਾਲੇ?
ਉਹ ਤਾਂ ਇਹਦੀ ਆਈਡੀ ਆ।
ਅੱਛਾ।
ਮੇਰੀ ਰੀਅਲ ਆਈਡੀ X ਸ਼ਰਨ ਆ।
ਹੈ ਜੀ?
X ਸ਼ਰਨ।
X7।
ਹਾਂਜੀ।
ਅੱਛਾ, X7।
ਸ਼ਰਨ।
X7 ਸਰਨ।
ਹਾਂਜੀ।
ਅੱਛਾ ਜੀ, ਮੁੰਡੇ ਦੀ X7 ਸਰਨ ਆ ਇੰਸਟਾਗ੍ਰਾਮ ਤੇ ਆਈਡੀ।
X ਸ਼ਰਨ, 7 ਨਹੀਂ।
ਅੱਛਾ।
X ਸ਼ਰਨ।
X ਸਰਨ।
ਹਾਂਜੀ ਜੀ।
X
ਸ਼ਰਨ।
X ਸਰਨ ਇੰਸਟਾਗ੍ਰਾਮ।
ਆ ਮੇਰੀ ਪੱਕੀ
ਹਾਂਜੀ ਦੋਸਤੋ, ਜਿਹੜੇ ਆਪਣੇ ਵੀਡੀਓ ਤੇ ਜੁੜੇ ਹੋਏ ਨੇ ਦੋਸਤ ਵੀਰ, ਇਸ ਨਾ ਚੈਨਲ ਆ ਬੇਟੇ ਦਾ, ਸਰਨ ਇਸ ਦਾ ਨਾਮ ਆ।
ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ X ਸਰਨ।
ਆ ਤਾਂ ਸਾਈਕਲ ਦੀ ਆਈਡੀ PB23 ਵਾਲੇ ਮੇਰਾ।
ਹਾਂ, ਜਿਹੜੀ ਆਈਡੀ ਨਵੀਂ ਬਣਾਈ ਹੋਈ ਦੱਸੋ।
ਉਹੀ ਆ।
ਠੀਕ ਆ ਜੀ। ਇਸ ਨੂੰ ਫਾਲੋ ਕਰ ਲਿਓ ਜਰੂਰ, ਹੈ ਨਾ? ਹੈਂ? ਜੇ ਫਾਲੋ ਹੋ ਗਏ, ਵਧੀਆ ਹੋ ਗਏ, ਫਿਰ ਪਾਰਟੀ ਕਰੇਗਾ?
ਹਾਂਜੀ, ਹਾਂਜੀ, ਪਾਰਟੀ ਵਾਲਟੀ।
ਹਾਂ।
ਜਦ ਮਰਜ਼ੀ ਆ।
ਦੇਖੋ ਦੋਸਤੋ, ਕਿੱਡਾ ਵੱਡਾ ਦਿਲ ਆ ਇਹਦਾ ਬੇਟੇ ਦਾ, ਹੈ ਨਾ? ਤੇ 7th class ਚ ਪੜ੍ਹਦਾ ਜੀ ਹੁਣ ਇਹ। ਤੇ ਬਾਕੀ ਇਸ ਦੇ ਚੈਨਲ ਨੂੰ ਕਰ ਲਿਓ ਫਾਲੋ।
ਫੋਲੋ।
ਹਾਂ, ਇੰਸਟਾਗ੍ਰਾਮ ਤੇ ਕੀ ਦੱਸ, ਦੁਬਾਰਾ ਦੱਸ ਦਿਓ ਨਾਮ ਇਸ ਦਾ।
PB23 ਵਾਲੇ।
PB23 ਵਾਲੇ।
ਹਾਂਜੀ, ਸਾਈਕਲ ਦੀ ਡੀਪੀ ਲੱਗੀ ਹੈ ਸਿੰਪਲ ਦੀ।
ਉਹ ਛੱਡ ਦਿਓ ਵੈਸਾ, ਤੇਰੀ ਆਪਣੀ ਆਈਡੀ ਦੱਸ ਇੰਸਟਾਗ੍ਰਾਮ
ਮੇਰੀ ਵਾਲੀ X ਸ਼ਰਨ 8773। ਮੇਰੀ ਭੂਰੇ ਜਿਹੇ ਰੰਗ ਦੀ DP ਲੱਗੀ ਹੋਊਗੀ।
ਅੱਛਾ, ਭੂਰੇ ਰੰਗ ਦੀ DP।
Brown.
X ਐਕਸ ਸਰਨ।
ਸ਼ਰਨ। ਮੇਰੀ ਪੋਸਟ ਹਾਂਜੀ, ਹਾਂਜੀ।
ਹਾਂ, ਐਕਸ ਸਰਨ ਆ ਇਸ ਦੀ। ਹਾਂਜੀ ਦੋਸਤੋ, ਜਿਹੜੀ ਸਾਈਕਲ ਤੇ ਮੁੰਡਾ ਇਹ ਵੀਡੀਓ ਬਣਾਉਂਦਾ ਸਰਨ ਬਾਈ, ਉਹ ਸਾਈਕਲ ਦੀ ਆਈਡੀ ਆ PB 23 ਵਾਲੇ ਸਾਈਕਲ ਆ।
PB 23 ਵਾਲੇ। ਹਾਂਜੀ।
ਸਾਈਕਲ ਲਿਖਣਾ ਪਊਗਾ ਨਾਲ।
ਹਾਂਜੀ।
ਅੱਛਾ।
PB 23 ਵਾਲੇ।
ਸਰਹਿੰਦ ਤੋਂ ਹੈ?
ਮੰਡੀ ਗੋਬਿੰਦਗੜ੍ਹ ਤੋਂ।
ਮੰਡੀ ਗੋਬਿੰਦਗੜ੍ਹ ਤੋਂ।
ਸਰਦਾਰ ਨਗਰ ਨਹਿਰ ਦੇ ਕੋਲ।
ਅੱਛਾ।
ਯੂਨੀਵਰਸਿਟੀ।
ਠੀਕ ਆ। ਹਾਂਜੀ ਦੋਸਤੋ, ਨਾਲ ਖੜ੍ਹ ਜਾ, ਫਿਰ ਫੋਟੋ ਵੀ ਕਰਦੀ ਇੱਕ ਨਾਲ ਤੇਰੀ। ਅੱਛਾ, ਤੁਸੀਂ ਵੀ ਖੜ੍ਹ ਜਾਓ ਨਾਲ। ਹਾਂ, ਇਹ ਖੜ੍ਹੇ ਨੇ ਦਾਦਾ ਪੋਤਾ, ਦੇਖੋ ਸਾਈਕਲ ਕਰਿਆ ਵਾ ਨਾਲ, ਬਹੁਤ ਵਧੀਆ ਤਿਆਰ ਇਹਨਾਂ ਨੇ। ਹਾਂਜੀ, ਫੋਟੋ ਕਰੀ ਆਪਾਂ, ਫੋਟੋ ਕਰ ਦਈਏ ਇੱਕ ਇਹਨਾਂ ਦੇ ਨਾਲ। ਆ ਲਾਈਟ ਬੰਦ ਕਰੀ ਮਾੜੀ ਜਿਹੀ ਕਦੀ, ਲਾਈਟ ਬੰਦ ਕਰ ਦੇ, ਹੌਰਨ ਨਾ ਵਜਾ। ਹਾਂਜੀ, ਬਹੁਤ ਵਧੀਆ। ਹਾਂਜੀ ਦੋਸਤੋ, ਪਰ ਦੇਖੋ ਆਪਣੇ ਜਿਹੜੇ ਦੋਸਤ ਆਪਣੇ ਨਾਲ ਚੈਨਲ ਤੇ ਜੁੜਦੇ ਨੇ ਨਵੇਂ ਤੇ ਪੁਰਾਣੇ, ਜਿਹੜੇ ਨੇ ਸਬਸਕ੍ਰਾਈਬਰ ਕਰਿਆ ਵਾ, ਉਹ ਆਪਣੇ ਚੈਨਲ ਨੂੰ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਹਨਾ, ਵਧੀਆ ਲੱਗਦੀ ਆ ਤਾਂ, ਹਨਾ। ਤੇ ਹਾਂ।
ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਲਾਈਕ, ਸਬਸਕ੍ਰਾਈਬ।
ਹਾਂ, ਹਾਂ, ਲਾਈਕ ਤੇ ਸਬਸਕ੍ਰਾਈਬ ਇਸ ਦਾ।
ਹੋਣੇ ਚਾਹੀਦੇ ਨੇ।
ਹਾਂਜੀ, ਹਾਂਜੀ, ਹਾਂਜੀ। ਤੇ ਕਮੈਂਟ ਵੀ ਕਰਿਓ ਕਿਵੇਂ ਲੱਗੀ ਸਾਡੀ ਵੀਡੀਓ ਨਾ।
ਹਾਂਜੀ, ਸ਼ੇਅਰ ਵੀ ਕਰ ਦਿਓ ਅੱਗੇ ਤੋਂ ਅੱਗੇ।
ਹਾਂਜੀ, ਹਾਂਜੀ, ਸ਼ੇਅਰ ਵੀ ਕਰਿਓ, ਤੁਸੀਂ ਵੀ ਕਰਨੀ ਆ ਨਾ।
ਹਾਂਜੀ, ਹਾਂਜੀ।
ਠੀਕ ਆ, ਆਪਣਾ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਆ, ਜਿਹੜੇ ਵੀਰਾਂ ਨੂੰ ਪਤਾ ਏ, ਜਿਹੜਾ ਨਹੀਂ ਕੀਤਾ ਹੋਇਆ ਚੈਨਲ ਸਬਸਕ੍ਰਾਈਬ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹੁਣੇ ਜਾ ਕੇ ਕਰ ਲਓ।
ਹਾਂਜੀ, ਹਾਂ। ਤੇ ਆਪਾਂ ਵੀਡੀਓ ਆਪਾਂ ਕੱਲ੍ਹ ਤੱਕ ਪਾ ਦਾਂਗੇ ਐਡੀਟਿੰਗ ਕਰਕੇ, ਠੀਕ ਹੈ ਜੀ। ਹਾਂ, ਬਹੁਤ ਹੀ ਵਧੀਆ ਬੇਟੇ ਨੇ ਸਾਈਕਲ ਤਿਆਰ ਕਰਿਆ ਹੋਇਆ ਸਰਨੇ ਨੇ। ਠੀਕ ਹੈ ਜੀ। ਆ ਵਜਾ ਦਿਓ ਮਾੜੀ, ਲਾਈਟ ਮਚਾਇਓ, ਚਿੱਟੀ ਵਾਈਟ ਲਾਈਟ, ਵਾਈਟ ਕਰਤੀ ਹੈ ਨਾ, ਵਾਈਟ ਲਾਈਟ ਆ। ਦੇਖੋ, ਬਹੁਤ ਹੀ ਚਰਨਾ ਇਸ ਦਾ, ਮਤਲਬ ਐਨ ਅੱਤ ਕਰੀ ਹੋਈ ਆ। ਜਿਹੜੇ ਨਵੇਂ ਨੇ ਆਪਣੇ ਨਾਲ ਦੋਸਤ, ਭੈਣ ਭਰਾ।
ਮਿਸਤਰੀ ਜਾ ਰਿਹਾ ਜੀ ਸਾਡਾ, ਉਹ ਦੇਖੋ।
ਹਾਂਜੀ, ਦੇਖੋ, ਬਹੁਤ ਵਧੀਆ ਸਾਈਕਲ ਕਰਿਆ ਬਾਈ ਸੁੱਖੀ ਰੰਧਾਵਾ ਨੇ। ਸੁੱਖੀ ਰੰਧਾਵਾ ਜੀ ਆਪਣੇ ਨਾਲ ਦੇਖੋ, ਹੁਣ ਆਪਣੇ ਘਰ ਨੂੰ ਚੱਲੇ ਨੇ ਹੁਣ। ਹੈਂ ਜੀ, ਬਹੁਤ ਵਧੀਆ ਕੰਮ ਕਰਦੇ ਨੇ, ਇਲੈਕਟ੍ਰੀਸ਼ਨ ਦਾ ਕੰਮ ਆ ਬਾਈ ਦਾ, ਠੀਕ ਨੀ ਜੀ? ਤੇ ਇਸ ਨੇ ਸਾਈਕਲ ਕਰਿਆ ਤਿਆਰ ਇਹ। ਬੇਟਾ ਕਹਿੰਦਾ ਸਾਡੇ ਮਾੜੀ ਮਿਸਤਰੀ ਦੀ ਵੀਡੀਓ ਬਣਾ ਦਵਾਂ ਜ਼ਰੂਰ ਜੀ। ਹੈਂ, ਸੁੱਖੀ ਰੰਧਾਵੇ ਨੇ ਕਰੇ ਸਾਈਕਲ ਤਿਆਰ ਇਹ, ਜੋ ਕਿ ਸਰਹਿੰਦ GT road ਤੇ ਉਹਨਾਂ ਦੀ ਦੁਕਾਨ ਆ। ਹਾਂਜੀ, ਠੀਕ ਹੈ ਜੀ। ਤੇ ਆਪਾਂ ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਵੀਡੀਓ ਦੇ ਕੋਈ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਨ੍ਹਾਂ ਨੇ ਕੀਤਾ ਹੋਇਆ, ਉਹ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਫਤਿਹ।